ਅੱਜ ਬਠਿੰਡਾ ਦੇ ਅੰਦਰ ਧੂੰਏ ਦੇ ਕਾਰਨ AQI level ਹੋਇਆ 400 ਤੋਂ ਪਾਰ। ਬਠਿੰਡਾ ਦੇ ਡੀਸੀ ਅਤੇ ਐਸਐਸਪੀ ਪਹੁੰਚੇ ਖੇਤਾਂ ਦੇ ਵਿੱਚ, ਕਿਸਾਨਾਂ ਨੂੰ ਕਰ ਰਹੇ ਹਨ ਅਵੇਅਰ। ਦੱਸ ਦਈਏ ਕਿ ਜਿੱਥੇ ਪਰਾਲੀ ਦੇ ਧੂੰਏ ਦੇ ਕਾਰਨ AQI level ਜਿਹੜਾ ਉਹ ਕਾਫੀ ਉੱਪਰ ਚਲਿਆ ਗਿਆ ਹੈ, ਭਾਵੇਂ ਕਿਸਾਨਾਂ ਵੱਲੋਂ ਹਜੇ ਤੱਕ ਆਪਣੇ ਖੇਤਾਂ ਦੇ ਵਿੱਚ ਅੱਗ ਬਹੁਤ ਘੱਟ ਲਗਾਈ ਗਈ ਹੈ ਅਤੇ ਪਿਛਲੇ ਸਾਲ ਦੇ ਮੁਕਾਬਲੇ ਡਿਪਟੀ ਕਮਿਸ਼ਨਰ ਨੇ ਕਿਹਾ ਕਿ 80 ਤੋਂ 90% ਜਿਹੜੇ ਇਸ ਦੇ ਵਿੱਚ ਆਪਣਾ ਕਿਸਾਨਾਂ ਵੱਲੋਂ ਅੱਗ ਜਿਹੜੀ ਉਹ ਇਸ ਵਾਰ ਆਪਣਾ ਘੱਟ ਲਗਾਈ ਹੈ, ਲੇਕਿਨ ਫਿਰ ਵੀ ਜਿਹੜਾ ਇਹ ਧੂੰਆਂ ਜਿਹੜਾ ਇਹ ਫੈਕਟਰੀਆਂ ਧੂੰਆਂ ਵੀ ਹੋ ਸਕਦਾ ਹੈ। ਅਤੇ ਇਹ ਅੱਜ ਆਪਣਾ ਬਠਿੰਡਾ ਦੇ ਅੰਦਰ AQI level ਜਿਹੜਾ ਹੈ ਇਹ 400 ਤੋਂ ਪਾਰ ਹੋ ਚੁੱਕਾ ਹੈ, ਜਿਸ ਨੂੰ ਲੈ ਕੇ ਕਾਫੀ ਸਾਰੀਆਂ ਬਿਮਾਰੀਆਂ ਦਾ ਖਦਸ਼ਾ ਵੀ ਹੈ, ਕਿਉਂਕਿ ਇਸ ਦੇ ਨਾਲ ਬਜ਼ੁਰਗਾਂ ਨੂੰ ਕਾਫੀ ਸਮੱਸਿਆ ਆਉਂਦੀ ਅਤੇ ਬੱਚਿਆਂ ਨੂੰ ਕਾਫੀ ਸਮੱਸਿਆ ਆਉਂਦੀ ਹੈ, ਜਿਸ ਨੂੰ ਲੈ ਕੇ ਡੀਸੀ ਅਤੇ ਐਸਐਸਪੀ ਹੁਣ ਖੇਤਾਂ ਦੇ ਵਿੱਚ ਪਹੁੰਚੇ ਹੋਏ ਹਨ। ਅੱਜ ਲਹਿਰਾ ਬੇਗਾ ਵਿਖੇ ਇੱਕ ਕਿਸਾਨ ਦੇ ਖੇਤ ਦੇ ਵਿੱਚ ਪਹੁੰਚੇ ਅਤੇ ਉਹਨਾਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਸ ਕਿਸਾਨ ਵੱਲੋਂ ਪਿਛਲੇ 10 ਸਾਲਾਂ ਤੋਂ ਆਪਣੀ ਪਰਾਲੀ ਨੂੰ ਅੱਗ ਨਹੀਂ ਲਗਾਈ ਅਤੇ ਹੁਣ ਇਸ ਨੂੰ 26 ਜਨਵਰੀ 'ਤੇ ਸਨਮਾਨਿਤ ਵੀ ਜਿਹੜਾ ਉਹ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀਤਾ ਜਾਵੇਗਾ। ਭਾਵੇਂ ਕਿਸਾਨਾਂ ਵੱਲੋਂ ਹਜੇ ਤੱਕ ਅੱਗ ਬਹੁਤ ਘੱਟ ਆਪਣਾ ਲਗਾਈ ਗਈ ਹੈ, ਲੇਕਿਨ ਫਿਰ ਵੀ ਜਿਹੜਾ AQI level ਜਿਹੜਾ ਉਹ ਕਾਫੀ ਵਧਿਆ ਹੋਇਆ ਹੈ ਅਤੇ ਇਸ ਨੂੰ ਲੈ ਕੇ ਕਾਫੀ ਸਮੱਸਿਆਵਾਂ ਜਿਹੜੀਆਂ ਆ ਆਈਆਂ ਹਨ। ਇਸ ਨੂੰ ਲੈ ਕੇ ਡੀਸੀ ਅਤੇ ਐਸਐਸਪੀ ਖੇਤਾਂ ਦੇ ਵਿੱਚ ਪਹੁੰਚੇ ਹਨ ਅਤੇ ਉਹਨਾਂ ਵੱਲੋਂ ਕਿਸਾਨਾਂ ਨੂੰ ਜਿੱਥੇ ਅਵੇਅਰ ਕੀਤਾ ਜਾ ਰਿਹਾ, ਉੱਥੇ ਆਮ ਲੋਕਾਂ ਨੂੰ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਕਿਸੇ ਤਰ੍ਹਾਂ ਦੀ ਕੋਈ ਅੱਗ ਹੈ ਜਿਹੜੀ ਉਹ ਨਾ ਲਗਾਈ ਜਾਵੇ, ਜਿਸ ਦੇ ਨਾਲ ਜਿਹੜਾ ਲੋਕਾਂ ਨੂੰ ਇਹਦੇ ਨਾਲ ਸਮੱਸਿਆਵਾਂ ਖੜ੍ਹੀਆਂ ਹੋਣ। ਅਸੀਂ ਤੁਹਾਨੂੰ ਸਾਰੀਆਂ ਤਸਵੀਰਾਂ ਦਿਖਾ ਰਹੇ ਹਾਂ। ਬਠਿੰਡਾ ਦੇ ਡੀਸੀ ਅਤੇ ਐਸਐਸਪੀ ਨੇ ਜਿਹੜੀ ਉਹ ਕਿਸਾਨਾਂ ਦੇ ਨਾਲ ਗੱਲਬਾਤ ਕਰ ਰਹੇ ਹਨ ਅਤੇ ਉਹਨਾਂ ਵੱਲੋਂ ਕੀ ਕਿਹਾ ਗਿਆ, ਆਓ ਤੁਹਾਨੂੰ ਸੁਣਾਉਂਦੇ ਹਾਂ। ਇਸ ਸੰਬੰਧੀ ਕੀ ਕਹਿੰਦੇ ਨੇ ਡੀਸੀ ਅਤੇ ਐਸਐਸਪੀ ਅਤੇ ਹੁਣ ਤੱਕ ਕਿੰਨੇ ਮੁਕੱਦਮੇ ਜਿਹੜੇ ਦਰਜ ਹੋਏ ਹਨ ਅਤੇ ਅਗਰ ਕਿਸਾਨਾਂ ਵੱਲੋਂ ਆਪਣੇ ਖੇਤਾਂ ਦੇ ਵਿੱਚ ਅੱਗ ਲਗਾਈ ਜਾਂਦੀ ਹੈ ਤਾਂ ਉਹਨਾਂ ਦੀ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਉਹ ਹੁੰਦੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਸਾਰੀ ਗੱਲਬਾਤ ਇਹਨਾਂ ਦੇ ਨਾਲ।
ਸਰ, ਪੁਲਿਸ ਦੀ ਕਿਸ ਤਰ੍ਹਾਂ ਦੀ ਜ਼ਿੰਮੇਵਾਰੀ ਪੈਂਦੀ ਹੈ ਕਿ ਖੇਤਾਂ 'ਚ ਖੁਦ ਅਫਸਰਾਂ ਨੂੰ ਜਾਣਾ ਪੈ ਜੇ, ਡੀਸੀ ਸਾਹਿਬ ਆਪ ਆ ਰਹੇ ਨੇ?
ਪੁਲਿਸ ਦੀ ਜੀ ਹਮੇਸ਼ਾ ਹੀ ਸਾਡੀ ਐਜ਼ ਅ ਐਡਮਿਨਿਸਟ੍ਰੇਸ਼ਨ ਟੀਮ ਹੀ ਇਕੱਠੀ ਜਾਂਦੀ ਹੈ। ਜਦੋਂ ਪਹਿਲਾਂ ਵੀ ਅਸੀਂ ਕਿਸਾਨਾਂ ਨਾਲ ਮੀਟਿੰਗਸ ਕਰਦੇ ਆ, ਉਦੋਂ ਸਾਡੇ ਕਲਸਟਰ ਆਫੀਸਰ ਦੇ ਨਾਲ ਨਾਲ ਸਾਡੇ ਦੋ ਤੋਂ ਤਿੰਨ ਪੁਲਿਸ ਮੁਲਾਜ਼ਮ ਸਾਰੇ ਦਿੱਤੇ ਹੋਏ ਆ। ਅਰਾਊਂਡ 294 ਸਾਡੀ ਪੁਲਿਸ ਫੋਰਸ ਇਸੇ ਕੰਮ ਤੇ ਲੱਗੀ ਹੋਈ ਹੈ ਆਲਮੋਸਟ ਇੱਕ ਮੰਥ ਤੋਂ। ਤੇ ਹੁਣ ਵੀ ਮੈਂ ਸਾਰੇ ਹੀ ਮੇਰੇ ਜ਼ਿਲ੍ਹੇ ਦੇ ਜਿੰਨੇ ਅਫਸਰ ਹੈ, ਉਹਨਾਂ ਨੂੰ ਸਿਵਲ ਅਫਸਰਾਂ ਦੇ ਕਾਊਂਟਰ ਪਾਰਟ ਲਾਇਆ ਹੋਇਆ। ਉਹ ਵੱਖ-ਵੱਖ ਏਰੀਆ 'ਚ ਜਾ ਕੇ ਕਿਸਾਨਾਂ ਨੂੰ ਵੀ ਅਪੀਲ ਕਰਦੇ ਆ, ਜਿਵੇਂ ਮੈਂ ਔਰ ਡੀਸੀ ਸਾਹਿਬ ਇਕੱਠੇ ਹੁੰਦੇ, ਇੱਦਾਂ ਹੀ ਏਡੀਸੀ, ਐਸਪੀ, ਡੀਐਸਪੀ, ਐਸਡੀਐਮ ਵਗੈਰਾ। ਔਰ ਇਸੇ ਤਰ੍ਹਾਂ ਹੀ ਕੋਸ਼ਿਸ਼ ਅਸੀਂ ਕਰਦੇ ਕਿ ਕਿਸਾਨਾਂ ਨੂੰ ਜੋ ਵੀ ਚੀਫ ਐਗਰੀਕਲਚਰ ਆਫੀਸਰ ਵੀ ਸਾਡੇ ਨਾਲ ਹੁੰਦੇ, ਜੇ ਜਿੰਨੀ ਵੀ ਸਹੂਲਤਾਂ ਅਸੀਂ ਉਹਨਾਂ ਨੂੰ ਦੇ ਸਕਦੇ ਹਾਂ ਪ੍ਰਸ਼ਾਸਨ ਵੱਲੋਂ, ਉਹ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਔਰ ਬਟ ਜਿਵੇਂ ਕਿ ਪਹਿਲਾਂ ਵੀ ਗੱਲ ਹੋਈ, ਜੇ ਬਿਲਕੁਲ ਹੀ ਕੋਈ ਨਾ ਮੰਨੇ ਫਿਰ ਤਾਂ ਸਾਨੂੰ ਮਜਬੂਰਨ ਕਾਰਵਾਈ ਕਰਨੀ ਪੈਂਦੀ ਹੈ।
ਦੇਖੋ, ਜਿਹੜਾ ਸਰਕਾਰ ਦੀ ਹਦਾਇਤਾਂ ਮੁਤਾਬਿਕ ਤੇ ਮਾਨਯੋਗ ਸੁਪਰੀਮ ਕੋਰਟ ਦੇ ਆਦੇਸ਼ਾਂ ਮੁਤਾਬਿਕ ਮੈਂ ਤੇ ਐਸਐਸਪੀ ਸਾਹਿਬ, ਅਸੀਂ ਤੇ ਸਾਡੇ ਸਾਰੇ ਅਫਸਰ ਸਾਹਿਬਾਨ, ਡੀਐਸਪੀ ਸਾਹਿਬਾਨ, ਸਾਰੇ ਹੀ ਅਸੀਂ ਖੇਤਾਂ ਦੇ ਵਿੱਚ ਜਾ ਰਹੇ ਹਾਂ ਤੇ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਵੀ ਪਰਾਲੀ ਨੂੰ ਸਾਂਭਿਆ ਜਾਵੇ ਤੇ ਇਹਦੇ ਨਾਲ ਸਾਡਾ ਵਾਤਾਵਰਨ ਪ੍ਰਦੂਸ਼ਿਤ ਹੋਣ ਤੋਂ ਬਚਦਾ, ਹਵਾ ਸਾਡੀ ਠੀਕ ਰਹਿੰਦੀ ਹੈ, ਧਰਤੀ ਦੀ ਉਪਜਾਊ ਸ਼ਕਤੀ ਵੱਧਦੀ ਹੈ। ਤੇ ਬੜਾ ਲੋਕਾਂ 'ਚ ਜਾਗਰੂਕਤਾ ਦੇਖੀ ਹੈ, ਲੋਕ ਪਰਾਲੀ ਨੂੰ ਸਾਂਭ ਰਹੇ ਆ। ਖੇਤ ਦੇ ਵਿੱਚ ਵੀ ਲੋਕਾਂ ਨੇ ਪਰਾਲੀ ਸਾਂਭੀ ਹੋਈ ਹੈ, ਬੜਾ ਵਧੀਆ ਹੁੰਗਾਰਾ ਮਿਲਿਆ।
ਸਰ, ਕਿੰਨਾ ਚੇਂਜ ਹੈ ਪਿਛਲੇ ਸਾਲ ਦੇ ਮੁਕਾਬਲੇ, ਅੰਕੜੇ ਵਧੇ ਨੇ, ਘਟੇ ਨੇ?
ਨਾ, ਬਹੁਤ ਫਰਕ ਹੈ ਜੀ। ਪਿਛਲੇ 2-3 ਸਾਲਾਂ ਦੇ ਮੁਤਾਬਿਕ ਸਾਡਾ 80 ਤੋਂ 90% ਜਿਹੜਾ ਹੈ ਇੰਸੀਡੈਂਟਸ ਘਟੇ ਨੇ ਤੇ ਤੁਸੀਂ ਦੇਖੋ, ਵਾਤਾਵਰਨ ਵੀ ਬੜਾ ਸਾਫ਼ ਸੁਥਰਾ ਹੈਗਾ। 20 ਜਿਹੜੇ ਫਾਇਰ ਇੰਸੀਡੈਂਟਸ ਹੋਏ ਨੇ, ਤੇ ਅਸੀਂ ਕਾਰਵਾਈ ਕੀਤੀ ਹੈ ਸਾਰੇ, ਇਸ ਲਈ ਬਹੁਤ ਫਰਕ ਹੈ।
ਕਾਰਵਾਈ ਕਿਸ ਤਰ੍ਹਾਂ ਦੀ ਹੁੰਦੀ ਜੀ?
ਕਾਰਵਾਈ ਕੰਪਨਸੇਸ਼ਨ ਹੁੰਦਾ, 2500 ਪਰ ਏਕੜ ਹੋ ਗਿਆ, ਰੈੱਡ ਐਂਟਰੀ ਹੁੰਦੀ ਹੈ, ਐਫਆਈਆਰ ਹੁੰਦੀ ਹੈ। ਰੈੱਡ ਐਂਟਰੀ ਤੇ ਫਿਰ ਕੀ ਹੁੰਦਾ, ਬੰਦੇ ਨੂੰ ਲੋਨ ਲੈਣਾ ਮੁਸ਼ਕਿਲ ਹੋ ਜਾਂਦਾ, ਹੋਰ ਕੋਈ ਸਹੂਲਤਾਂ ਸਰਕਾਰ ਦੀ ਜਿਹੜੀ ਹੁੰਦੀ ਹੈ, ਪੈਨਸ਼ਨ ਹੋ ਗਿਆ, ਹੋਰ ਹੋ ਗਿਆ, ਉਹ ਤੋਂ ਵਾਂਝਾ ਰਹਿ ਜਾਂਦਾ।
ਇਹਦਾ ਹੋਰ ਵੀ ਜਿਹੜਾ ਫਾਇਦਾ।